ਲਓ ਜੀ, ਆਹ ਦੇਖ ਲਓ ਲੋਕਾਂ ਦੇ ਕੰਮ। ਆਹ ਪਾਣੀ ਹੈ ਕੱਸੀ ਦਾ ਤੇ ਇਹਦੇ ਵਿੱਚ ਆ ਨਾਰੀਅਲ, ਬੋਤਲਾਂ, ਫਰੂਟੀਆਂ, ਲਿਫਾਫੇ, ਕੂੜਾ। ਆਹ ਕਿਸਾਨ ਵੀ ਵਿੱਚ ਸਿੱਟਦੇ ਨੇ ਬਹੁਤ ਕੁਛ, ਜਿਹੜਾ ਕੁਛ ਬਚਦਾ। ਆਹ ਨਾਰੀਅਲ ਨੇ, ਕਰ ਲਓ ਚੈੱਕ। ਹੁਣ ਮੈਂ ਹੋਰ ਵੀ ਦਿਖਾਉਣਾ। ਤੇ ਆਹ ਸੈਂਡਲ ਹੈ ਲੇਡੀਜ਼, ਤੇ ਆਹ ਵੀ ਦੇਖ ਲਓ। ਕਿਤਾਬ ਆ ਗਿਆ, ਆਹ ਸ਼ੀਸ਼ੀ ਆ ਗਈ, ਆਹ ਕੀ ਹੈ, ਰੈੱਡ ਬੁੱਲ ਹੈ ਕਿ ਕੀ ਹੈ, ਆਹ ਦੇਖ ਸਕਦੇ ਹੋ। ਕੋਕਾ ਕੋਲਾ ਦੀਆਂ ਬੋਤਲਾਂ, ਇੱਥੇ ਬਾਬੇ ਦੀਆਂ ਫੋਟੋਆਂ ਆਈਆਂ ਸੀ। ਆਹ ਦੇ, ਆਹ ਤਾਂ ਕਿਸੇ ਨੇ ਐਂ ਕਰਦੇ ਨੇ ਲੋਕ, ਸਾਰਾ ਕੂੜਾ ਕਬਾੜਾ ਬੰਨ੍ਹ ਕੇ। ਹੁਣ ਸਾਰਾ ਦਿਖਾਉਣਾ ਮੈਂ ਬਾਈ, ਇਹ ਮੈਂ ਪਾਊਂਗਾ YouTube ਤੇ ਤੇ Facebook ਤੇ। ਲਾਹਨਤਾਂ ਪਾ ਦਿਓ ਜਿਹੜੇ ਇਹੋ ਜਿਹੇ ਕੁੱਤੇ ਲੋਕ ਨੇ। ਆਹ ਦੇਖੋ, ਆਹ ਬੀਅਰ ਦੀਆਂ ਬੋਤਲਾਂ ਨੇ ਇੱਥੇ ਕੰਚ। ਮੁੜ ਕੇ ਤੁਹਾਨੂੰ ਮੈਂ ਉਧਰ ਹੌਦੀ ਵੀ ਦਿਖਾਉਣਾ। ਆਹ ਦੇਖ ਸਕਦੇ ਹੋ ਸਾਰਾ ਕੁਛ। ਇੱਕ ਇੱਥੇ ਉਹ ਜਿਹੜਾ ਧੂਫ ਜਿਹੀ ਲਾਉਂਦੇ ਹੁੰਦੇ ਨੇ ਪੂਜਾ ਵਾਲਾ, ਲੱਕੜ ਦਾ ਹੁੰਦਾ ਬਕਸਾ ਜਿਹਾ, ਉਹ ਵੀ ਆਉਂਦਾ, ਬਾਬੇ ਦੀਆਂ ਫੋਟੋਆਂ ਆਉਂਦੀਆਂ ਨੇ। ਆਹ ਜਿੰਨੇ ਲਿਫਾਫੇ ਨੇ, ਉਹ ਦੇਖੋ ਕਿੰਨਾ ਵਿੱਚ ਸਮਾਨ ਆਉਂਦਾ। ਤੇ ਆਹ ਦੇਖ ਸਕਦੇ ਹੋ ਜੀ, ਆਹ ਲਿਫਾਫੇ, ਆਹ ਦੇਖੋ, ਆਹ ਸਾਰਾ ਪਾ ਕੇ ਕਿਸੇ ਨੇ ਪੈਕ ਕਰਕੇ ਆਹ ਹੋ ਗਿਆ। ਉਹ ਦੇਖੋ ਬੋਤਲਾਂ, ਇਹ ਨਾ ਤਾਂ ਗਲਦੀਆਂ ਨੇ ਜਦੋਂ ਉਹ ਪਾਈਪਲਾਈਨ ਚੜ੍ਹ ਗਈਆਂ। ਸਰਕਾਰ ਨੇ ਬਹੁਤ ਵਧੀਆ ਕੰਮ ਕੀਤਾ ਸੀ, ਪਰ ਆਹ ਲੋਕਾਂ ਦੇਖੋ, ਆਹ ਦੇਖੋ ਜੀ, ਇਹਦੇ ਵਿੱਚ ਸੈਂਕੜੇ ਬੋਤਲ ਹੈ। ਹਜੇ ਰੋਜ਼ ਵਾਂਗੂ ਮੈਂ ਕੱਢਦਾ ਰਹਿੰਦਾ। ਆਹ ਕਿਸੇ ਨੇ ਪਿੱਛੋਂ ਦੇਖੋ, ਅੱਜ ਮਾੜਾ ਮੋਟਾ ਹੋਊਗਾ, ਐ ਨਹੀਂ ਵੀ ਉੱਥੇ ਕੱਢ ਦਈਏ। ਤੇ ਆਹ ਸਾਰਾ ਬੰਨ੍ਹ ਲੱਗਿਆ ਪਿਆ, ਇੱਧਰ ਨਹੀਂ ਪਾਣੀ ਜਾਂਦਾ। ਆਹ ਛਟੀ ਜਿਹੀ ਤਾਂ ਮੈਂ ਫਸਾਈ ਆ ਵੀ ਪਾਈਪ ਨਾ ਬੰਦ ਹੋ ਜੇ। ਤੇ ਆਹ ਜਿਹੜੀ ਹੈ ਇਹ ਬਾਅਦ ਚ ਕੱਢੂੰਗਾ। ਆਹ ਦੇਖੋ ਜੀ, ਆਹ ਹਾਲਾਤ ਨੇ ਸਾਡੇ ਲੋਕਾਂ ਦੇ। ਵਿੱਚ ਹੀ ਚੱਪਲਾਂ, ਵਿੱਚ ਹੀ ਗੁਰੂਆਂ ਦੀਆਂ ਫੋਟੋਆਂ, ਵਿੱਚ ਹੀ ਰਾਖ, ਜਿਹੜੇ ਧੂਫਾਂ ਧਾਫਾਂ ਲਾਉਂਦੇ ਨੇ। ਇਹ ਲੋਕਾਂ ਦਾ ਕਦੇ ਭਲਾ ਨਹੀਂ ਹੋਣਾ। ਸੱਚੇ ਪਾਤਸ਼ਾਹ ਇਹਨਾਂ ਦਾ ਤੂੰ ਹੀ ਦੇਖਣਾ। ਆਹ ਦੇਖੋ ਕਿੰਨੀ ਵਧੀਆ, ਕਿੰਨਾ ਖਰਚਾ ਗੌਰਮੈਂਟ ਨੇ ਕੀਤਾ। ਆਹ ਦੇਖੋ, ਕਿਸੇ ਬੀਬੀ ਦਾ ਉਹ ਮੇਕਅਪ ਦਾ ਸਮਾਨ ਹੈ, ਨਾਰੀਅਲ ਕੱਚੇ ਪੱਕੇ ਸਾਰੇ। ਹਜੇ ਰੋਜ਼ ਵਾਂਗੂ, ਡੇਲੀ ਵਾਂਗੂ ਕੱਢਦੇ ਆ। ਇਹ ਜਿਵੇਂ ਆਹ ਲਿਫਾਫੇ ਨੇ, ਗਾਹਾਂ ਆਹ ਬੋਤਲ ਜਾ ਕੇ ਨੱਕੇ 'ਚ ਫਸ ਗਈ, ਇਹਨੇ ਕਿੱਥੋਂ ਕਾਮਯਾਬ। ਉਹ ਛਿੱਤਰ ਪਿਆ। ਆਹ ਚੱਪਲਾਂ ਪਈਆਂ ਨੇ, ਦੇਖ ਲਓ। ਵਿੱਚ ਹੀ ਬਾਬਾ ਜੀ ਦੀਆਂ ਫੋਟੋਆਂ ਹੁੰਦੀਆਂ ਨੇ, ਗੁਰੂਆਂ ਪੀਰਾਂ ਦੀਆਂ ਵੀ ਹੁੰਦੀਆਂ ਨੇ, ਦੇਵੀ ਦੇਵਤਿਆਂ ਦੀਆਂ ਵੀ ਹੁੰਦੀਆਂ ਨੇ। ਤੇ ਹੁਣ ਚੱਲ ਮੈਂ ਬਾਹਲੀ ਲੰਬੀ ਵੀਡੀਓ ਨਹੀਂ ਕਰਦਾ, ਕਿਉਂਕਿ ਆਹ ਕੱਢਣ ਨੂੰ ਵੀ ਮੈਨੂੰ ਅੱਧਾ ਪੌਣਾ ਘੰਟਾ ਲੱਗ ਜਾਣਾ। ਤੇ ਜੇ ਨਾ ਕੱਢਿਆ ਇਹ, ਫਿਰ ਆਹ ਦੇਖੋ ਮੈਂ ਮਿੱਟੀ ਲਾਈ ਹੋਈ ਹੈ ਕਿੰਨੀ। ਉਹ ਮੇਰਾ ਸਾਰਾ ਇਹਨੇ ਪਾਣੀ ਨੇ ਡਰੈਗਨ ਫਰੂਟ ਦਾ ਬਾਗ ਖਰਾਬ ਕਰ ਰੱਖਿਆ। ਉਹ ਇੱਥੇ ਬੰਨ੍ਹ ਲੱਗ ਜਾਂਦਾ। ਆਹ ਦੇਖੋ, ਪਾਣੀ ਅੱਗੇ ਜਾਂਦਾ ਨਹੀਂ ਤੇ ਉਹ ਮੇਰੇ ਬਾਗ 'ਚ ਉਛਲ ਕੇ ਪਈ ਜਾਂਦੀ ਹੈ।
ਚਲੋ ਭਾਈ, ਇਹ ਲਾਹਨਤਾਂ ਜ਼ਰੂਰ ਪਾਇਓ। ਆ ਜਿਹੜੇ ਲੋਕ ਛਿੱਤਰ ਛੁੱਤਰ ਸਿੱਟਦੇ ਨੇ, ਗੰਦ ਪਿੱਲ ਲਿਫਾਫੇ ਸਿੱਟਦੇ ਨੇ, ਨਾਰੀਅਲ ਸਿੱਟਦੇ ਨੇ, ਵੀ ਆਪਾਂ ਤਾਂ ਕਹਿੰਦੇ ਆ ਵੀ ਇਹਨਾਂ ਦਾ ਕੱਖ ਨਾ ਰਹੇ ਤੇ ਗਾਹਾਂ ਤੋਂ ਇਹ ਤੌਬਾ ਕਰਨ ਵੀ ਆਹ ਕੁਛ ਨਾ ਸਿੱਟੀਏ ਆਪਾਂ। ਬਹੁਤ ਦੁੱਖ ਲੱਗਦਾ ਇੱਥੇ ਵਿੱਚ ਮਰਿਆ ਸੱਪ, ਕੁੱਤਾ, ਬਿੱਲਾ, ਜੋ ਕੁਛ ਵੀ ਆ, ਬਸ ਲਾਹਨਤਾਂ ਪਾ ਦਿਓ ਜੀ। ਇਹ ਫੇਸਬੁੱਕ ਤੇ ਵੀ ਪਾਉਂਗਾ, YouTube channel ਤੇ ਵੀ ਪਾਉਂਗਾ। ਠੀਕ ਹੈ ਜੀ, ਓਕੇ। ਲਓ ਜੀ, ਆਹ ਹੁਣ ਦੇਖ ਲਓ, ਪੂਰਾ ਪੌਣਾ ਘੰਟਾ ਲੱਗ ਗਿਆ ਮੇਰਾ ਇਕੱਲੇ ਦਾ। ਆਹ ਦੇਖੋ ਪਾਣੀ ਹੁਣ। ਆਹ ਫਿਰ ਇਹ ਤਾਂ ਹੁਣ ਬਸ ਸੇਵਾ ਬਾਅਦ ਚ ਕਰਨੀ ਪਊ ਜਿਹੜੀ ਆ ਹੈ। ਆਹ ਦੇਖੋ, ਟੇਲਾਂ ਦੋਨੇ ਸਾਫ਼ ਕਰਤੀਆਂ ਬਿਲਕੁਲ। ਉਧਰ ਤੁਹਾਨੂੰ ਦਿਖਾਉਣਾ ਮੈਂ, ਇਹ ਕਿਹੜੇ ਜੰਤਰ ਨਾਲ ਨਿਕਲਦਾ, ਕਸੀਏ ਨਾਲ ਜਾਂ ਉਹਦੇ ਨਾਲ ਨਹੀਂ ਨਿਕਲਦਾ, ਉਹ ਵੀ ਮੈਂ ਤੁਹਾਨੂੰ ਦਿਖਾਉਣਾ। ਆਹ ਦੇਖੋ ਜੀ, ਆਹ ਕੁੰਡੀ ਬਣਾਈ ਹੋਈ ਹੈ ਇਹ। ਆਹ ਦੇਖੋ, ਇਹ ਕੁੰਡੀ ਫਿਰ ਲਿਫਾਫਾ ਲਫੂਫਾ ਜੋ ਨਾਰੀਅਲ ਆ ਸਾਰਾ ਕੁਛ ਵਿੱਚੋਂ ਖਿੱਚ ਕੇ ਲਿਆਉਂਦੀ ਹੈ। ਬਾਈ ਬਣ ਕੇ ਭਲਾ ਹੋਊਗਾ ਜਿਹੜਾ ਵੀਡੀਓ ਸ਼ੇਅਰ ਕਰੂ ਤੇ ਲਾਹਨਤਾਂ ਪਾਊਗਾ। ਮੈਨੂੰ ਕੋਈ ਚੈਨਲ ਚਲਾਉਣ ਦਾ ਜਾਂ ਉਹ ਨਹੀਂ ਹੈਗਾ, ਸ਼ੌਂਕ ਨਹੀਂ ਹੈਗਾ ਵੀ ਮੈਂ ਇਹ ਵੀਡੀਓ ਨੂੰ ਐਂ ਕਰਾਂ। ਆਹ ਦੇਖ, ਆਹ ਗੱਟੇ ਕੱਢੇ ਨੇ, ਤੁਹਾਨੂੰ ਪਹਿਲਾਂ ਵੀ ਦਿਖਾਈ ਸੀ। ਆਹ ਦੇਖ ਲਓ ਕਿਵੇਂ ਛਿੱਤਰ ਪੌਲਾ। ਹਜੇ ਬਾਬੇ ਦੀਆਂ ਫੋਟੋਆਂ ਅੱਜ ਮਿਲੀਆਂ ਨਹੀਂ। ਆਹ ਦੇਖ ਸਕਦੇ ਹੋ, ਇਹ ਇੰਨਾ ਸਮਾਨ ਕੱਢਿਆ। ਇਹ ਸਾਰਾ ਜਿਹੜਾ ਕੁਛ ਉਹ ਹੋਰ ਆ ਗਿਆ, ਉਹ ਵੀ ਕੱਢਦਾ ਮੈਂ ਹੁਣ। ਬਸ ਕਿਰਪਾ ਕਰਕੇ ਬੇਨਤੀ ਹੈ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਕਮੈਂਟ ਜ਼ਰੂਰ ਕਰਿਓ। ਮੈਨੂੰ ਤਾਂ ਇਹ ਸੇਵਾ ਪੱਕੀ ਲੱਗ ਗਈ, ਕਿਉਂਕਿ ਆਹ ਮੇਰੀ ਪੈਲੀ ਹੈ, ਆਹ ਟੇਲਾਂ ਮੇਰੀ ਪੈਲੀ 'ਚ ਨੇ, ਹੌਦੀ ਮੇਰੀ ਪੈਲੀ 'ਚ ਹੈ। ਇੱਥੇ ਆਹ ਗੰਦ ਪਿੱਲ ਫਸ ਜਾਂਦਾ, ਆਹ ਚੀਜ਼ ਕੱਢਦੀ ਹੈ ਫਿਰ ਇਹ। ਆਹ ਦੇਖ ਕੁੰਡੀ ਹੈ, ਉਹ ਕਸੀਏ ਤਾਂ ਉਹਦਾ ਮਾੜਾ ਮੋਟਾ ਕਸੀਆ ਕੁਸੀਆ ਕੱਢਦਾ। ਪੂਰਾ ਖੱਪੋ ਖੂਨ ਹੋਣਾ ਪਿਆ, ਕਿਉਂਕਿ ਥੱਲੇ ਡੂੰਘੇ ਜਿਹੜੇ ਲਿਫਾਫੇ ਨੇ, ਆਹ ਗੱਟਿਆਂ 'ਚ ਮਿੱਟੀ ਸੀ, ਇਹ ਪਤਾ ਨਹੀਂ ਕਿਵੇਂ ਆ ਗਈ। ਮਿੱਟੀ ਭਰ ਜਾਂਦੀ ਹੈ ਜਾਂ ਤਾਂ ਆਉਂਦੇ ਆਉਂਦੇ। ਆਹ ਦੇਖੋ, ਹੁਣ ਸਾਫ਼ ਹੋ ਗਿਆ ਇੱਕ ਵਾਰੀ, ਹੁਣ ਰਾਤ ਸੌਖੀ ਲੰਘ ਜੂਗੀ। ਜਿਵੇਂ ਡਾਕਟਰ ਕਹਿੰਦਾ ਹੁੰਦਾ ਵੀ ਭਾਈ ਤੁਹਾਡਾ ਇਲਾਜ ਕਰਤਾ, ਰਾਤ ਲੰਘ ਜੂ, ਤੜਕੇ ਫੇਰ ਦਵਾਈ ਲੈ ਲਿਓ। ਹੁਣ ਸਵੇਰ ਨੂੰ ਫੇਰ ਆ ਜਾਂਗੇ। ਤੇ ਆਹ ਮੋਹੜੀਆਂ ਮੈਂ ਇੱਥੇ ਜ਼ਰੂਰ ਰੱਖਦਾ ਹੁੰਦਾ, ਕਿਉਂਕਿ ਫਿਰ ਉਹਦੇ ਜਿਵੇਂ ਉਹ ਸਮਾਨ ਫਸ ਗਿਆ ਜਾਂ ਇੱਥੇ ਫਸ ਗਿਆ, ਜੇ ਟੇਲਾਂ ਛੋਟੀਆਂ ਨੇ, ਫੇਰ ਤਾਂ ਬਹੁਤ ਮੁਸ਼ਕਲ ਹੋਊ। ਮੈਂ ਹੁਣ ਮੋਹੜੀਆਂ ਰੱਖਦਾ ਵਿੱਚ ਇਹਦੇ, ਤੇ ਉਹ ਮੋਹੜੀਆਂ ਦੇ ਪਿੱਛੇ ਪਿੱਛੇ ਸਮਾਨ ਰਹਿ ਜਾਂਦਾ, ਆਹ ਗੰਦ ਪਿੱਲ ਜਿਹਾ ਜਿਹੜਾ ਵੀ ਆਉਂਦਾ, ਫਿਰ ਇੱਥੋਂ ਕੁੰਡੀ ਨਾਲ ਖਿੱਚ ਦਿੰਦੇ ਹਾਂ। ਆਹ ਸਾਡੀਆਂ ਆਪ ਲਾਈਆਂ ਹੋਈਆਂ ਨੇ ਤੂਤ ਦੀਆਂ ਵੱਢ ਕੇ, ਇਹ ਮੈਂ ਹੁਣ ਲਾਉਣਾ ਇਹਦੇ ਵਿੱਚ। ਇੱਕ ਹੱਥ 'ਚ ਮੋਬਾਈਲ ਆ, ਕਿਤੇ ਮੋਬਾਈਲ ਹੀ ਨਾ ਸਿੱਟ ਲਈਏ। ਬਾਈ ਬਣ ਕੇ ਲਾਹਨਤਾਂ ਜ਼ਰੂਰ ਪਾਓ ਜਿਹੜਾ ਗੰਦ ਪਿੱਲ ਸਿੱਟਦਾ, ਨਾਰੀਅਲ, ਆਹ ਲਿਫਾਫੇ, ਖਾਸ ਕਰਕੇ ਕੂੜਾ।
ਨਾ ਤਾਂ ਹੱਥ ਮਾਰਨ ਨੂੰ ਜੀ ਕਰਦਾ ਵਿੱਚ। ਆਹ ਮੋਹੜੀਆਂ ਲਾਤੀਆਂ, ਉਹ ਫੇਰ ਆ ਗਿਆ ਘਾਹ ਜਿਹਾ। ਚੱਲ ਇਹ ਤਾਂ ਮੈਂ ਕੱਢ ਹੀ ਜਾਂਦਾ ਹੁਣ। ਸਾਰੀ ਵੀਡੀਓ ਦੇਖਣ ਲਈ ਤੇ ਸ਼ੇਅਰ ਕਰਨ ਲਈ ਸਾਰਿਆਂ ਦਾ ਭਾਈ ਤਹਿ ਦਿਲੋਂ ਧੰਨਵਾਦ। ਪਰਮਾਤਮਾ ਤੁਹਾਡਾ ਭਲਾ ਕਰੂਗਾ, ਕਿਉਂਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਉਹ ਬਾਬੇ ਦੇ ਜਿਹੜਾ ਪਾਣੀ ਨੂੰ ਗੰਦਾ ਕਰੂ ਭਾਈ, ਉਹਦਾ ਭਲਾ ਨਹੀਂ ਹੋਣਾ। ਧੰਨਵਾਦ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਜੀ।